ਦੇ ਆਗੂ ਵਰਕਰ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਦੂਰਾਂ ਜਿਹੜਾ ਚੱਲ ਕੇ ਆਏ ਬਜ਼ੁਰਗੋ ਸਾਡੀਆਂ ਮਾਈਆਂ ਤੇ ਭੈਣੋ ਅੱਜ ਰੋਸ ਮਾਰਚ ਹਰਾਸਤੀ ਕਤਲ ਦੇ ਵਿੱਚ ਜੋ ਨਰਿੰਦਰ ਹਰਾਸ ਪੁਲਿਸ ਹਰਾਸਤ ਵਿੱਚ ਜੋ ਨਰਿੰਦਰਦੀਪ ਦੀ ਬਾਹਰੀ ਉਹਨਾਂ ਪੁਲਿਸਗਾਂ ਦੇ ਉੱਤੇ ਭਾਵੇਂ 304 ਦਾ ਪਰਚਾ ਪੁਲਿਸ ਨੇ ਦਰਜ ਕਰ ਲਿਆ ਪਰ ਉਹਨਾਂ ਨੂੰ ਹਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਨਰਿੰਦਰਦੀਪ ਦੇ ਮਾਮਲੇ ਦੇ ਵਿੱਚ ਜੋ ਡਾਕਟਰਾਂ ਦੀ ਮੁਰਲੀ ਐਮਐਲਆਰ ਦੀ ਰਿਪੋਰਟ ਆਈ ਉਸ ਰਿਪੋਰਟ ਦੇ ਵਿੱਚ 16 ਥਾਮਾਂ ਦੇ ਉੱਤੇ ਤਸ਼ੱਦਦ ਦੇ ਨਿਸ਼ਾਨ ਪਾਏ ਗਏ ਆ ਪਰ ਇਹ ਦੇ ਬਾਵਜੂਦ ਇੱਕ ਮਹੀਨੇ ਦੇ ਸ੍ਰੀਮ ਸਭਾ ਹੋ ਗਿਆ ਉਹਨਾਂ ਦੋਸ਼ੀ ਤਾਬਜ ਦਿੱਤਾ ਜਾਵੇ ਭਗਵੰਤ ਮਾਨ ਸਾਹਿਬ ਜਿਹੜੇ ਬਦਲਾ ਰਾ ਝਾਂਸਾ ਦੇ ਕੇ ਸਦਾ ਜਾਏ ਜਿਹੜੇ ਕਿਹਾ ਕਰਦੇ ਸੀ ਕਿ ਪੰਜਾਬ ਦੀ ਧਰਤੀ ਤੇ ਇਨਕਲਾਬ ਲਿਆਵਾਂਗੇ ਲੋਕਾਂ ਨੂੰ ਧਰਨੇ ਮੁਜਾਰੇ ਨਹੀਂ ਕਰਨੇ ਪੈਣਗੇ ਅੱਜ ਪੂਰੇ ਦਾ ਪੂਰਾ ਪੰਜਾਬ ਪੰਜਾਬ ਦਾ ਕੋਈ ਵੀ ਵਰਗ ਅਜੇ ਹਾਂ ਨਹੀਂ ਬਚਿਆ ਜਿਹਦੇ ਨਾਲ ਇਹਨਾਂ ਨੇ ਗੁੰਡਾਗਰਦੀ ਨਾ ਕੀਤੀ ਹੋਵੇ ਸੱਕੇ ਸ਼ਹੀ ਨਾ ਕੀਤੀ ਹੋਵੇ ਆਪਣੇ ਆਪ ਨੂੰ ਕੰਮਾਂ ਦੇ ਵੇੜੇ ਦੇ ਵਿੱਚ ਸੂਰਜ ਮਗਾਉਣ ਦੇ ਗੀਤ ਗਾਉਣ ਵਾਲਾ ਭਗਵੰਤ ਮਾਨ ਪਿਛਲੇ ਦਿਨਾਂ ਦੇ ਵਿੱਚ ਫੈਸਲਾ ਕਰਦਾ ਏ ਕਿ ਹੁਣ ਮਜ਼ਦੂਰਾਂ ਦੇ ਕੋਲੋਂ 8 ਘੰਟੇ ਰਿਬਜਾਏ 12 ਘੰਟੇ ਕੰਮ ਡਿਊਟੀ ਲਈ ਜਾ ਲਿਆ ਕਰਾਂਗੇ ਇਸੇ ਤਰ੍ਹਾਂ ਦੇ ਨਾਲ ਜੈਤੋਲਾ ਕੇਰੇ ਪਿੰਡ ਚੰਦਪਾਣ ਦੇ ਵਿੱਚ ਇਹਨਾਂ ਦੇ ਐਮਐਲਏ ਅਮੋਲਕ ਸਿੰਘ ਦੇ ਗੁੰਡਿਆਂ ਨੇ ਉਹਨਰੇ ਮਜ਼ਦੂਰਾ ਦੇ ਗੋਲੀਆਂ ਚਲਾਈਆਂ ਉਹਨਾਂ ਨੂੰ ਜ਼ਖਮੀ ਕੀਤਾ ਗਿਆ ਘਰਾਂ ਦੀ ਪੰਨ ਤੋੜ ਕੀਤੀ ਗਈ ਪਰ ਪੁਲਿਸ ਨੇ ਉਹਨਾਂ ਨੂੰ ਫੜਨ ਨਹੀਂ ਬਜਾਏ 48 ਮਜ਼ਦੂਰਾ ਦੇ ਪਰਚਾ ਦਰਜ ਕਰਕੇ ਤਿੰਨ ਸਾਡੀਆਂ ਮਾਮਾ ਦੇ ਪਣਾ ਦੇ ਸਮੇਤ ਜੇਲ੍ਹਾਂ ਦੇ ਵਿੱਚ डक ਦਿੱਤਾ ਗਿਆ ਉਦੋਂ ਬਾਅਦ ਲੋਕਾਂ ਦਾ ਦਬਾਅ ਬਣਿਆ ਬੰਦੇ ਛੱਡੇ ਗਏ ਦੋਸ਼ੀਆਂ ਦੇ ਪਰਚਾ ਵੀ ਦਰਜ ਹੋ ਗਿਆ 307 ਦਾ ਪਰਚਾ ਹੋਇਆ ਉਨ੍ਹਾਂ ਤੇ ਸੀਐਸਟੀ ਐਕਟ ਲੱਗਿਆ ਪਰ ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ 5 ਫਰਵਰੀ ਦੀ ਘਟਨਾ ਹੈ ਇਸ ਕਰਕੇ ਪੰਜਾਬ ਦਾ ਚਾਹੇ ਵਿਦਿਆਰਥੀ ਆ ਚਾਹੇ ਮਲਾਜਮਾ ਉਹ ਹਰ ਵਰਗ ਇਹਨਾਂ ਤੋਂ ਦੁਖੀ ਆ ਤੇ ਚੋਣਾਂ ਤੋਂ ਪਹਿਲਾਂ ਇਹ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਜੇ ਇੱਕ ਵਾਰ ਜਿੱਤਣ ਤੋਂ ਬਾਅਦ ਦੂਸਰੀ ਵਾਰ ਫੋਨੂ ਜਾ ਕੇ ਰੈਲੀਆਂ ਕਰਨੀਆਂ ਪੈ ਜਾਣ ਤਾਂ ਲਾਣਤਾ ਤੁਹਾਡੇ ਜਿੱਤਣ ਦੇ ਤੇ ਅੱਜ ਲੁਧਿਆਣੇ ਦੀ ਜਿਮਨੀ ਚੌਂਕ ਜਿੱਤਣ ਦੇ ਵਾਸਤੇ ਪੂਰੀ ਪੰਜਾਬ ਸਰਕਾਰ ਤੇ ਇਹਨਾਂ ਨੇ ਦਿੱਲੀ ਦੇ ਬੈਠੇ ਆਕਾ ਉਹ ਗਲੀ ਗਲੀ ਮਹੱਲੇ ਮਹੱਲੇ ਘਰ ਘਰ ਦੇ ਵਿੱਚ ਆਂ ਦੀਆਂ ਾਂ ਤੁਰਕਾਂ ਫਿਰਦੀਆਂ ਕਿਉਂਕਿ ਇਹਨਾਂ ਨੇ ਲੋਕਾਂ ਦਾ ਕੋਈ ਕੰਮ ਨਹੀਂ ਕੀਤਾ ਤੇ ਪੰਜਾਬ ਨੂੰ ਪੂਰੀ ਤਰ੍ਹਾਂ ਦੇ ਨਾਲ ਪੁਲਿਸ ਮਸ਼ੀਨਰੀ ਦੇ ਵਿੱਚ ਘਾੜਿਆ ਜਾ ਰਿਹਾ ਪਿਛਲੇ ਕੁਝ ਦਿਨਾਂ ਦੇ ਵਿੱਚ 32 ਮੌਤਾਂ ਹੋ ਚੁੱਕੀਆਂ ਐ ਪੁਲਿਸ ਹਰਾਸਤ ਦੇ ਦੌਰਾਨ ਜਾਂ ਪੁਲਿਸ ਵੱਲੋਂ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮੁੰਡੇ ਮਾਰ ਦਿੱਤੇ ਗਏ ਆ ਇਸ ਕਰਕੇ ਅਸੀਂ ਜਿੱਥੇ ਨਰਿੰਦਰ ਦੀਪ ਦੇ ਪਰਿਵਾਰ ਦੇ ਇਨਸਾਫ ਦੀ ਗੱਲ ਕਰਨਾ ਆ ਉੱਥੇ ਪੰਜਾਬ ਨੂੰ ਜਿਹੜਾ ਨੰਗੇ ਜਿੱਤੇ ਪੁਲਿਸ ਰਾਜ ਦੇ ਵਿੱਚ ਬਦਲਿਆ ਜਾ ਰਿਹਾ ਹੈ ਇਹਦੇ ਖਿਲਾਫ ਵੀ ਆਵਾਜ਼ ਖਾਉਣ ਆਸਤੇ ਆਇਆ ਹੋਰ ਜਿਹੜੇ ਲੋਕ ਇਹਨਾਂ ਦੇ ਰਿਸ਼ਤਿਆਂ ਦਾ ਸ਼ਿਕਾਰ ਹੋ ਕੇ ਮਾਰੇ ਗਏ ਉਹਨਾਂ ਨੇ ਪੀੜਤਾਂ ਨੂੰ ਇਨਸਾਫ ਮਿਲੇ ਪੰਗਾਂ ਨੂੰ ਲੈ ਕੇ ਅੱਜ ਦਾ ਇਮਾਰਚ ਕੀਤਾ ਜਾ ਰਿਹਾ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨ